ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਆਪਣੇ ਘਰ ਦੇ ਵਿੱਚ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਦੀ ਕਿਰਪਾ ਆਪ ਉੱਤੇ ਬਣੀ ਹੋਈ ਹੋਵੇਗੀ। ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਤੁਹਾਨੂੰ ਅੰਮ੍ਰਿਤ ਵੇਲਾ ਬਖਸ਼ਣ, ਇਹ ਅਰਦਾਸ ਹੈ ਜੀ ਮੇਰੀ ਸੱਚੇ ਪਾਤਸ਼ਾਹ ਜੀ ਦੇ ਅੱਗੇ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਨ੍ਹਾਂ ਦੇ ਪਤੀਆਂ ਨੂੰ ਕਾਮਯਾਬੀ ਨਹੀਂ ਮਿਲ ਰਹੀ, ਜਿਨ੍ਹਾਂ ਦੇ ਬੱਚਿਆਂ ਨੂੰ ਕਾਮਯਾਬੀ ਨਹੀਂ ਮਿਲ ਰਹੀ, ਘਰ ਦੇ ਵਿੱਚ ਬਰਕਤ ਨਹੀਂ, ਪੈਸਾ ਨਹੀਂ ਟਿਕਦਾ, ਪੈਸਾ ਆਉਂਦਾ ਵੀ ਹੈ ਤੇ ਗਲਤ ਜਗ੍ਹਾ 'ਤੇ ਲੱਗਦਾ ਹੈ, ਲੜਾਈ ਬਹੁਤ ਹੈ, ਕਲੇਸ਼ ਬਹੁਤ ਹੈ ਅਤੇ ਘਰ ਦੇ ਵਿੱਚ ਬਿਮਾਰੀਆਂ ਵੀ ਬਹੁਤ ਨੇ। ਅੱਜ ਦਾ ਸਮਾਂ ਹੈ ਜਿਹੜਾ ਬਹੁਤ ਹੀ ਮੁਸ਼ਕਲ ਭਰਿਆ ਹੈ, ਕਿਉਂਕਿ ਵਾਹਿਗੁਰੂ ਜੀ ਦੇ ਬਚਨ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਹੈ ਕਿ ਕਲਯੁੱਗ ਦੇ ਵਿੱਚ ਦੁਨੀਆ 'ਤੇ ਬਹੁਤ ਮੰਦੀ ਆਵੇਗੀ। ਇਹ ਪਾਤਸ਼ਾਹ ਜੀ ਦੇ ਬਚਨ ਨੇ, ਪਰ ਸੁਖੀ ਉਹ ਵੀ ਹੋ ਉਹੀ ਹੋਵੇਗਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸਾਂਭੇਗਾ, ਗੁਰਬਾਣੀ ਨਾਲ ਜੁੜੇਗਾ, ਸਾਰਾ ਦਿਨ ਜਿਹੜਾ ਆਪਣੇ ਚਿੱਤ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਧਿਆਵੇਗਾ। ਅੱਜ ਦੇ ਸਮੇਂ ਦੇ ਵਿੱਚ ਉਹੀ ਇਨਸਾਨ ਸੁਖੀ ਹੈ ਜਿਹੜਾ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ, ਜਿਸ ਨੇ ਅੰਮ੍ਰਿਤ ਵੇਲਾ ਸਾਂਭਿਆ ਹੋਇਆ ਹੈ। ਨਹੀਂ ਤਾਂ ਕਹਿੰਦੇ ਆ ਨਾ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇੱਕੋ ਅੱਗ। ਇਹ ਬਚਨ ਸੀਗੇ ਸੰਤ ਕਬੀਰ ਦਾਸ ਜੀ ਦੇ। ਉਹਨਾਂ ਨੇ ਇਹ ਬਚਨ ਕੀਤੇ ਸੀ ਕਿਉਂਕਿ ਉਹਨਾਂ ਨੇ ਜਦੋਂ ਦੁਨੀਆ ਦਾ ਧਿਆਨ ਮਾਰਿਆ ਤੇ ਹਰ ਇੱਕ ਘਰ ਦੇ ਵਿੱਚ ਹਰ ਇਨਸਾਨ ਦੁਖੀ ਹੈ, ਕੋਈ ਕਿਸੇ ਗੱਲ ਤੋਂ, ਕੋਈ ਕਿਸੇ ਗੱਲ ਤੋਂ। ਬਸ ਸੋ ਸੁਖੀਆ ਜਿਨ ਨਾਮ ਆਧਾਰ। ਫਿਰ ਉਹਨਾਂ ਨੇ ਇਹ ਬਚਨ ਕੀਤੇ ਸੀ ਵੀ ਉਹੀ ਸੁਖੀ ਹੈ ਜਿਨ੍ਹਾਂ ਨੇ ਨਾਮ ਨੂੰ ਆਧਾਰਿਆ ਹੈ, ਜਿਸ ਜਿਨ੍ਹਾਂ ਨੇ ਨਾਮ ਨੂੰ ਜਪਿਆ ਹੈ, ਉਹਨਾਂ ਦੇ ਹੀ ਮਨਾਂ ਦੇ ਅੰਦਰ ਸ਼ਾਂਤੀ ਹੈ, ਸੰਤੁਸ਼ਟੀ ਹੈ, ਪਰਮਾਤਮਾ ਦੀ ਕਿਰਪਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਜਿਸ ਕੰਮ ਨੂੰ ਵੀ ਹੱਥ ਪਾਉਂਦੇ ਨੇ ਉਹ ਬਹੁਤ ਛੇਤੀ ਸਿਰੇ ਚੜ੍ਹਦਾ ਹੈ। ਸਾਧ ਸੰਗਤ ਜੀ, ਇਸ ਕਲਯੁੱਗ ਦੇ ਸਮੇਂ ਦੇ ਵਿੱਚ ਆਪਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਰੂਰਤ ਹੈ, ਪਰ ਆਪਾਂ ਕੀ ਚਾਹੁੰਦੇ ਹਾਂ ਕਿ ਆਪਾਂ ਅੰਮ੍ਰਿਤ ਵੇਲੇ ਉੱਠਣਾ ਨਹੀਂ ਚਾਹੁੰਦੇ, ਕਿਉਂਕਿ ਉਸ ਸਮੇਂ ਦੇ ਵਿੱਚ ਆਪਾਂ ਨੂੰ ਨੀਂਦ ਬਹੁਤ ਆਉਂਦੀ ਹੈ। ਕਲਯੁੱਗ ਦਾ ਜ਼ੋਰ ਇੰਨਾ ਜ਼ਿਆਦਾ ਹੈ ਕਿ ਉਸ ਸਮੇਂ ਦੇ ਵਿੱਚ ਉਹ ਆਪਣੀ ਇੱਕ ਰਜਾਈ ਕਹਿੰਦੇ ਉਹ ਵੀ ਸਿੱਟ ਦਿੰਦਾ ਹੈ। ਇੱਕ ਤਾਂ ਰਜਾਈ ਆਪਣੀ ਨੀਂਦ ਦੀ ਆਪਣੇ ਕੋਲ ਹੁੰਦੀ ਹੈ, ਭਾਰੀਪਨ ਆਪਣਾ ਆਪਦਾ ਹੁੰਦਾ ਹੈ, ਦੂਸਰਾ ਭਾਰੀਪਨ ਅਤੇ ਨੀਂਦ ਦੁੱਗਣੀ ਉਹ ਦੇ ਦਿੰਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉਹੀ ਉੱਠਦਾ ਹੈ ਜੋ ਸੱਚੇ ਪਾਤਸ਼ਾਹ ਨੂੰ ਦਿਲੋਂ ਪ੍ਰੇਮ ਕਰਦਾ ਹੈ, ਇਹ ਅਰਦਾਸ ਕਰਕੇ ਸੌਂਦਾ ਹੈ, ਸੱਚੇ ਪਾਤਸ਼ਾਹ ਜੀ ਮੈਂ ਉੱਠਣਾ ਹੀ ਉੱਠਣਾ ਹੈ, ਆਪ ਜੀ ਦੀ ਮਿਹਰ ਅਤੇ ਕਿਰਪਾ ਦਾ ਹੱਥ ਮੇਰੇ ਸਿਰ 'ਤੇ ਹੋਵੇ ਅਤੇ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਿਓ। ਬਸ ਉਹੀ ਉੱਠ ਸਕਦੇ ਨੇ ਜੋ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਪੈਂਦੇ ਨੇ, ਸੱਚੇ ਪਾਤਸ਼ਾਹ ਜੀ ਤੋਂ ਬਾਣੀ ਮੰਗਦੇ ਨੇ ਅਤੇ ਮਨ ਦੇ ਭਰੋਸਾ ਰੱਖਦੇ ਨੇ, ਅਤੇ ਮਨ ਨੂੰ ਸ਼ਾਂਤੀ ਵੀ ਉਹਨਾਂ ਨੂੰ ਹੀ ਮਿਲਦੀ ਹੈ ਜਿਨ੍ਹਾਂ ਦੇ ਅੰਦਰ ਨਾਮ ਦਾ ਸਿਮਰਨ ਚੱਲਦਾ ਰਹਿੰਦਾ ਹੈ। ਨਹੀਂ ਤਾਂ ਜਿੰਨਾ ਮਰਜ਼ੀ ਧਨ ਦੌਲਤ ਹੋਵੇ, ਵੱਡੇ ਵੱਡੇ ਵਪਾਰੀ ਲੋਕ ਵੀ ਤੁਸੀਂ ਕਦੇ ਸੰਤੁਸ਼ਟ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਨਹੀਂ ਦੇਖੋਗੇ। ਜੇਕਰ ਤੁਸੀਂ ਉਹਨਾਂ ਨੂੰ ਜ਼ਿੰਦਗੀ ਦੇਖੋਗੇ ਤਾਂ ਤੁਹਾਨੂੰ ਐਂ ਲੱਗੂਗੀ ਵੀ ਵੱਡੀਆਂ ਗੱਡੀਆਂ ਨੇ, ਇਹਨਾਂ ਕੋਲੇ ਪੈਸਾ, ਇਹ ਆਨੰਦਮਈ ਜ਼ਿੰਦਗੀ ਜੀਂਦੇ ਹੋਣਗੇ। ਪਰ ਜਿੰਨਾ ਚਿਰ ਉਹ ਵੀ ਸਿਮਰਨ ਨਹੀਂ ਜਪਦੇ, ਨਾਮ ਨਹੀਂ ਜਪਦੇ, ਵਾਹਿਗੁਰੂ ਨੂੰ ਯਾਦ ਨਹੀਂ ਕਰਦੇ, ਕਿਸੇ ਵੇਲੇ ਦਸ ਮਿੰਟ ਪਰਮਾਤਮਾ ਦੇ ਲਈ ਟਾਈਮ ਨਹੀਂ ਕੱਢਦੇ, ਤਾਂ ਉਹਨਾਂ ਦੇ ਆਤਮਾ ਨੂੰ ਵੀ ਕਦੇ ਵੀ ਸੁੱਖ ਅਤੇ ਸ਼ਾਂਤੀ ਅਤੇ ਸੰਤੁਸ਼ਟੀ ਨਹੀਂ ਆਉਂਦੀ। ਇਸ ਕਰਕੇ ਜਿਹੜੇ ਲੋਕ ਚਾਹੁੰਦੇ ਨੇ ਕਿ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਤਰੱਕੀ ਵੀ ਮਿਲੇ ਅਤੇ ਸਾਡੇ ਮਨ ਨੂੰ ਸ਼ਾਂਤੀ ਵੀ ਰਹੇ ਅਤੇ ਖੁਸ਼ ਰਹੀਏ, ਚਿਹਰੇ 'ਤੇ ਹਮੇਸ਼ਾ ਮੁਸਕਾਨ ਬਣੀ ਰਹੇ, ਤਾਂ ਉਹ ਅੰਮ੍ਰਿਤ ਵੇਲੇ ਉੱਠ ਕੇ ਇਹ ਨਿਯਮਤ ਰੂਪ 'ਤੇ ਇੱਕ ਕੰਮ ਕਰਨਾ ਸ਼ੁਰੂ ਕਰ ਦੇਣ। ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਪਹਿਲਾਂ ਤਾਂ ਗੁਰੂ ਦਾ ਵਾਸ ਹੋਵੇਗਾ। ਜਿੱਥੇ ਗੁਰੂ ਦਾ ਵਾਸ ਹੈ, ਜਿੱਥੇ ਪੋਜੀਟਿਵਿਟੀ ਹੈ, ਉੱਥੇ ਚਾਰ ਚੁਫੇਰੇ ਹੀ ਉਸ ਘਰ ਦੇ ਵਿੱਚ ਇੱਕ ਅਲੱਗ ਹੀ ਵਾਤਾਵਰਣ ਵਾਲਾ ਮਾਹੌਲ ਹੁੰਦਾ, ਅਲੱਗ ਹੀ ਸਕੂਨ ਹੁੰਦਾ ਹੈ, ਖੁਸ਼ੀ ਹੁੰਦੀ ਹੈ, ਚਿਹਰੇ 'ਤੇ ਨੂਰ ਹੁੰਦਾ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ ਨੈਗੇਟਿਵਿਟੀ ਹੈ, ਜਿੰਨਾ ਮਰਜ਼ੀ ਪੈਸਾ ਹੋਵੇ, ਉਹਨਾਂ ਦੇ ਘਰਾਂ ਦੇ ਵਿੱਚੋਂ ਕਲੇਸ਼ ਅਤੇ ਬਿਮਾਰੀ ਨਹੀਂ ਜਾਂਦੀ, ਉਹਨਾਂ ਦੇ ਪਰਿਵਾਰ ਦਾ ਪਿਆਰ ਨਹੀਂ ਮਿਲ ਬਣਦਾ। ਜਿੰਨਾ ਮਰਜ਼ੀ ਪੈਸਾ ਹੋਵੇ, ਪਰ ਜੇ ਉਸ ਪੈਸੇ ਨਾਲ ਆਪਾਂ ਕੀ ਕਰ ਲਾਂਗੇ ਜਿੰਨਾ ਚਿਰ ਆਪਣੇ ਦੋਵਾਂ ਜੀਆਂ ਦੇ ਅੰਦਰ ਪਿਆਰ ਹੀ ਨਹੀਂ ਹੈ, ਤਾਂ ਇੱਕ ਦੂਸਰੇ ਦੇ ਲਈ ਜਦੋਂ ਆਪਣੇ ਕੋਲ ਸਮਾਂ ਹੀ ਨਹੀਂ ਹੈ, ਉਸ ਪੈਸੇ ਨੂੰ ਵੀ ਆਪਾਂ ਕੀ ਕਰਨਾ ਹੈ ਜਦੋਂ ਮਨ ਨੂੰ ਸ਼ਾਂਤੀ ਅਤੇ ਸਕੂਨ ਹੀ ਨਹੀਂ ਹੈ। ਇਸ ਕਰਕੇ ਮਨ ਨੂੰ ਸ਼ਾਂਤੀ ਅਤੇ ਸਕੂਨ ਬਹੁਤ ਜ਼ਿਆਦਾ ਜ਼ਰੂਰੀ ਹੈ। ਪੈਸੇ ਨਾਲੋਂ ਜੋ ਜ਼ਿਆਦਾ ਜ਼ਰੂਰੀ ਹੈ ਮਨ ਨੂੰ ਸ਼ਾਂਤੀ ਅਤੇ ਸਕੂਨ ਹੋਣਾ, ਕਿਉਂਕਿ ਸੰਤੁਸ਼ਟੀ ਬਿਨਾਂ ਤਾਂ ਜਿੰਨਾ ਮਰਜ਼ੀ ਧਨ ਹੋਵੇ, ਜਿੰਨਾ ਚਿਰ ਮਨ ਦੇ ਅੰਦਰ ਸੰਤੁਸ਼ਟੀ ਨਹੀਂ, ਸਬਰ ਨਹੀਂ ਆਉਂਦਾ। ਇਸ ਕਰਕੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਸਿਮਰਨਾ ਸ਼ੁਰੂ ਕਰ ਦਿਓ। ਜਿਹੜੀਆਂ ਭੈਣਾਂ ਗੁਟਕਾ ਸਾਹਿਬ ਨਹੀਂ ਪੜ੍ਹ ਸਕਦੀਆਂ, ਉਹਨਾਂ ਨੂੰ ਗੁਟਕਾ ਸਾਹਿਬ ਪੜ੍ਹਨਾ ਔਖਾ ਲੱਗਦਾ ਹੈ, ਤਾਂ ਸਿਰਫ ਇੱਕ ਮਾਲਾ ਮੂਲ ਮੰਤਰ ਦੇ ਜਾਪ ਦੀ ਹਰ ਰੋਜ਼ ਕਰਨੀ ਨਿਯਮਤ ਰੂਪ 'ਤੇ ਸ਼ੁਰੂ ਕਰ ਦੇਣ। ਪੂਰੇ ਭਰੋਸੇ ਦੇ ਨਾਲ ਅਰਦਾਸ ਜਦੋਂ ਆਪਾਂ ਕਰਦੇ ਹਾਂ ਅਤੇ ਆਪਣੀ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਘਰ ਦਾ ਵਾਤਾਵਰਣ ਸ਼ੁੱਧ ਹੋ ਜਾਂਦਾ ਹੈ, ਘਰ ਦੇ ਵਿੱਚ ਮਾਹੌਲ ਹੈ ਉਹ ਬਹੁਤ ਸ਼ੁੱਧ ਹੋ ਜਾਂਦਾ, ਆਪਸੀ ਪ੍ਰੇਮ ਭਾਵਨਾ ਵਾਲਾ ਮ ਵਾਤਾਵਰਣ ਹੋ ਜਾਂਦਾ ਹੈ। ਜਿੱਥੇ ਪੋਜੀਟਿਵਿਟੀ ਹੈ, ਉੱਥੇ ਸਭ ਕੁਛ ਹੀ ਆ ਜਾਂਦਾ ਹੈ। ਐਟੋਮੈਟਿਕ ਹੀ ਉਸ ਘਰ ਦਾ ਰਾਸਤਾ ਜਿਹੜਾ ਸਾਫ਼ ਹੋ ਜਾਂਦਾ ਹੈ। ਘਰ ਦੇ ਵਿੱਚ ਕਾਰੋਬਾਰ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ। ਹਰ ਇੱਕ ਜਿਸ ਕੰਮ ਨੂੰ ਵੀ ਉਹ ਕੰਮ ਹੱਥ ਪਾਉਂਦੇ ਨੇ, ਉਸ ਦੇ ਵਿੱਚ ਉਸਨੂੰ ਤਰੱਕੀ ਮਿਲਣੀ ਹੀ ਮਿਲਣੀ ਹੈ। ਇਸ ਕਰਕੇ ਤੁਸੀਂ ਨਿਯਮਤ ਰੂਪ ਬਣਾਓ, ਅੰਮ੍ਰਿਤ ਵੇਲੇ ਉੱਠੋ। ਜੇ ਤੁਸੀਂ ਪਾਠ ਕਰ ਸਕਦੇ ਹੋ ਤਾਂ ਬਹੁਤ ਹੀ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਉੱਠ ਕੇ ਘੱਟ ਤੋਂ ਘੱਟ ਇੱਕ ਪਾਠ ਜਪਜੀ ਸਾਹਿਬ ਜੀ ਦਾ ਅਤੇ ਚੌਪਈ ਸਾਹਿਬ ਜੀ ਅਤੇ ਆਨੰਦ ਸਾਹਿਬ, ਇੰਨਾ ਤਾਂ ਟਾਈਮ ਲਾਉਣਾ ਹੀ ਸ਼ੁਰੂ ਕਰ ਦਿਓ ਅੰਮ੍ਰਿਤ ਵੇਲੇ। ਜੇ ਪੰਜਾਂ ਬਾਣੀਆਂ ਦਾ ਪਾਠ ਕਰ ਲਓਗੇ ਤਾਂ ਬਹੁਤ ਹੀ ਵਧੀਆ ਹੈ, ਨਹੀਂ ਤਾਂ ਇਹ ਤਿੰਨ ਬਾਣੀਆਂ ਦਾ ਤਾਂ ਨਿਯਮਤ ਰੂਪ ਅਰਦਾਸ ਕਰਕੇ ਪਵੋ, ਸੱਚੇ ਪਾਤਸ਼ਾਹ ਜੀ, ਮੇਰੀ ਝੋਲੀ ਦੇ ਵਿੱਚ ਇਹ ਤਿੰਨ ਬਾਣੀਆਂ ਪਾਉਂਗੇ ਤਾਂ ਇੱਕ ਦਿਨ ਅਜਿਹਾ ਵੀ ਆਊਗਾ ਕਿ ਪੰਜ ਬਾਣੀਆਂ ਵੀ ਮੇਰੀ ਝੋਲੀ ਵਿੱਚ ਪੈ ਜਾਣਗੀਆਂ, ਆਪ ਜੀ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ। ਸਾਧ ਸੰਗਤ ਜੀ, ਇਨ ਤਿੰਨ ਬਾਣੀਆਂ ਦੇ ਲਈ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਦਾ ਸਮਾਂ ਆਪਾਂ ਨੂੰ ਚਾਹੀਦਾ ਹੈ। ਚੌਵੀ ਘੰਟਿਆਂ ਵਿੱਚੋਂ ਆਪਾਂ ਅੰਮ੍ਰਿਤ ਵੇਲੇ ਜੇਕਰ ਪੰਦਰਾਂ ਵੀਹ ਮਿੰਟ ਆਪਣੇ ਲਾ ਦਿੰਦੇ ਹਾਂ ਤੇ ਆਪਣੇ ਅਠਾਰਾਂ ਘੰਟੇ ਆਪਣੇ ਸੁਖਮਈ ਬੀਤਦੇ ਨੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਗੁਰੂ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਵਾਲਾ ਵਾਤਾਵਰਣ, ਮਾਹੌਲ, ਆਪਸੀ ਪਿਆਰ ਜਦੋਂ ਹੋ ਜਾਂਦਾ ਹੈ ਤੇ ਘਰ ਦੀ ਗਰੀਬੀ ਵੀ, ਤੰਗੀ ਵੀ ਆਪਾਂ ਨੂੰ ਉਹ ਖਾਂਦੀ ਨਹੀਂ, ਜਦੋਂ ਆਪਸੀ ਪ੍ਰੇਮ ਭਾਵਨਾ ਹੋਵੇ ਤੇ ਕਾਰੋਬਾਰ ਵਿੱਚ ਜਦੋਂ ਥੋੜ੍ਹੀ ਬਹੁਤ ਤਰੱਕੀ ਹੁੰਦੀ ਰਹੇ ਤਾਂ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਲਓ, ਬਾਣੀ ਪੜ੍ਹੋ, ਆਪ ਵੀ ਬਾਣੀ ਨਾਲ ਜੁੜੋ, ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ, ਕਿਉਂਕਿ ਬਾਣੀ ਨਾਲ ਹੀ ਸਭ ਕੁਛ ਹੁੰਦਾ ਹੈ। ਜਦੋਂ ਬੰਬੀਹੇ ਦੀ ਅਰਦਾਸ ਸੱਚੇ ਪਾਤਸ਼ਾਹ ਜੀ ਸੁਣਦੇ ਹੈ, ਅੰਮ੍ਰਿਤ ਵੇਲੇ ਬੰਬੀਹਾ ਜਦੋਂ ਪੁਕਾਰ ਕਰਦਾ ਹੈ ਸੱਚੇ ਪਾਤਸ਼ਾਹ ਜੀ ਦੇ ਅੱਗੇ, ਮੀਂਹ ਦੀ ਅਰਦਾਸ ਕਰਦਾ ਹੈ ਪੂਰੇ ਭਰੋਸੇ ਦੇ ਨਾਲ, ਜਦੋਂ ਇੱਕ ਜਾਨਵਰ ਦੀ ਪੁਕਾਰ ਇੰਨੀ ਛੇਤੀ ਮਹਾਰਾਜ ਸੁਣਦੇ ਨੇ ਤੇ ਫਿਰ ਆਪਣੀ ਕਿਉਂ ਨਹੀਂ ਸੁਣੂਗੇ? ਇਹੀ ਭਰੋਸਾ ਰੱਖ ਕੇ ਅਰਦਾਸ ਕਰਨੀ ਹੈ ਕਿ ਤੂੰ ਤਾਂ ਬੰਬੀਹੇ ਦੀ ਆਵਾਜ਼ ਵੀ ਸੁਣ ਲੈਂਦਾ ਹੈ ਤੇ ਮੇਰੀ ਕਿਉਂ ਨਾ ਸੁਣੂਗਾ? ਤੇਰੇ ਭੇਜੇ ਤੇ ਹੀ ਮੈਂ ਇਸ ਦੁਨੀਆ 'ਤੇ ਆਇਆ ਹਾਂ, ਤੇਰੇ ਦਿੱਤਾ ਹੀ ਖਾਂਦਾ ਹੈ, ਤੇਰਾ ਦਿੱਤਾ ਹੀ ਪਾਉਂਦਾ ਹੈ ਤੇ ਤੂੰ ਹੀ ਮੇਰੇ ਸਵਾਸ ਦਿੱਤੇ ਨੇ। ਸੌਂਦਾ ਵੀ ਤੇਰੇ ਤੇਰੇ ਓਟ ਆਸਰੇ ਨਾਲ ਹੈ ਤੇ ਉੱਠਦਾ ਵੀ ਤੇਰੇ ਓਟ ਆਸਰੇ ਨਾਲ ਹੈ, ਤੇ ਫਿਰ ਜਿਹੜੀਆਂ ਇੱਛਾਵਾਂ ਨੇ ਇਹ ਵੀ ਤੂੰ ਹੀ ਪੂਰੀਆਂ ਕਰਨੀਆਂ ਨੇ। ਤੇ ਫਿਰ ਦੇਖਿਓ ਤੁਹਾਡੀ ਮਨ ਦੀ ਇੱਛਾ ਕਿਵੇਂ ਪੂਰੀ ਹੁੰਦੀ ਹੈ। ਤੇ ਇੱਕ ਸ਼ੁਕਰਾਨਾ, ਦੋਵੇਂ ਟਾਈਮ ਸ਼ੁਕਰਾਨਾ ਸ਼ੁਰੂ ਕਰ ਦਿਓ ਤੇ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਮੁੜ ਕੇ ਨਹੀਂ ਦੇਖੋਗੇ। ਜੇ ਤੁਸੀਂ ਅੱਜ ਦਸ ਰੁਪਈਏ ਵੀ ਕਮਾਉਂਦੇ ਹੋ ਤਾਂ ਉਸ ਦਾ ਵੀ ਸ਼ੁਕਰਾਨਾ ਕਰੋ। ਜੇ ਤੁਸੀਂ ਸੌ ਰੁਪਈਆ ਵੀ ਦਿਹਾੜੀ ਦਾ ਕਮਾਉਂਦੇ ਹੋ ਤਾਂ ਉਸ ਦਾ ਵੀ ਸ਼ੁਕਰਾਨਾ ਕਰੋ। ਜਿਵੇਂ ਜਿਵੇਂ ਤੁਸੀਂ ਸ਼ੁਕਰਾਨਾ ਕਰਦਿਆਂ ਵਧੀ ਜਾਓਗੇ, ਉਵੇਂ ਉਵੇਂ ਤੁਹਾਡੇ ਕਾਰੋਬਾਰ ਵਿੱਚ ਵਾਧਾ ਹੁੰਦਾ ਜਾਊ। ਅੱਜ ਜੇਕਰ ਤੁਸੀਂ ਸੌ ਕਮਾਉਂਦੇ ਹੋ ਤਾਂ ਅਜਿਹਾ ਦਿਨ ਵੀ ਆਊਗਾ ਕਿ ਤੁਸੀਂ ਜਿੰਨੇ ਮਨ ਚਾਹੋਗੇ ਉਨੇ ਵੀ ਕਮਾਈ ਕਰਨੀ ਸ਼ੁਰੂ ਕਰ ਦੋਗੇ। ਇਹ ਆਪਣੇ ਅੰਦਰ ਪੋਜੀਟਿਵਿਟੀ ਅਤੇ ਇੱਕ ਗੁਰੂ 'ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।